ਸੋ ਇਹ ਜਿਹੜਾ ਕਿਲ੍ਹਾ ਹੈ, ਕਿਲ੍ਹੇ ਦਾ ਜਿਹੜਾ ਮੇਨ ਐਂਟਰੀ ਗੇਟ ਆ, ਜਿੱਥੋਂ ਦੇ ਤੁਸੀਂ ਅੰਦਰ ਪ੍ਰਵੇਸ਼ ਕਰ ਸਕਦੇ ਆ। ਕਿਲ੍ਹੇ ਦੇ ਗੇਟ ਹੋਣਗੇ ਕਿਉਂ ਖਾਸ ਹੀ ਹੋਣਗੇ, ਤੇ ਇਹ ਉਹ ਕਿਲ੍ਹੇ ਦੇ ਗੇਟ ਨੇ ਜਿਹੜੇ ਪੁਰਾਣੇ ਜਿਹੜੇ ਗੇਟ ਇੱਥੇ ਬਣੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਜਿਹੜੀ ਮਜ਼ਬੂਤੀ ਦੇ ਨਾਲ ਹੈ, ਲੋਹੇ ਦੀਆਂ ਜਿਹੜੀਆਂ ਇੱਕ ਨੁਕੀਲੀਆਂ ਜਿਹੜੀਆਂ ਇਹਨਾਂ ਦੇ ਉੱਪਰ ਉਹ ਕਿੱਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ, ਤੇ ਕਿਸੇ ਟਾਈਮ ਜਿਹੜੇ ਇਹ ਗੇਟ ਹੈ ਪੂਰੀ ਮਜ਼ਬੂਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਬਣਾਏ ਗਏ ਸੀ। ਇੱਕ ਜੇਲ੍ਹ ਜਿਹੜੀ ਬਣੀ ਹੋਈ ਹੈ ਇੱਥੇ ਕਿਲ੍ਹੇ ਦੇ ਵਿੱਚ, ਇੱਕ ਜੇਲ੍ਹ ਵੀ ਸੀ ਜਿਸ ਵਿੱਚ ਕੈਦੀਆਂ ਨੂੰ ਜਿਹੜਾ ਉਹ ਰੱਖਿਆ ਜਾਂਦਾ ਸੀ। ਇਹ ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਬਣਿਆ ਹੋਇਆ ਹੈਗਾ, ਇਹ ਬਹੁਤ ਪੁਰਾਣਾ ਜਿਹੜਾ ਬਣਿਆ ਹੋਇਆ। ਹੁਣ ਨਵਾਂ ਗੁਰਦੁਆਰਾ ਸਾਹਿਬ ਵੀ ਇੱਥੇ ਬਣਿਆ। ਇਹ ਸਭ ਤੋਂ ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਉਹ ਕਿਲ੍ਹੇ ਦੇ ਵਿੱਚ ਮੌਜੂਦ ਆ, ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੂਬਸੂਰਤੀ ਨਾਲ ਜਿਹੜਾ ਡਿਜ਼ਾਈਨ ਕੀਤਾ ਗਿਆ। ਇੱਕ ਤੁਹਾਨੂੰ ਹੋਰ ਦੱਸ ਦਿੰਦੇ ਕਿ ਕਿਲ੍ਹੇ ਦੇ ਵਿੱਚ ਨਾ ਜਿਹੜਾ ਸੀਵਰੇਜ ਸਿਸਟਮ ਪਹਿਲਾਂ ਤੋਂ ਪਾਇਆ ਹੋਇਆ, ਜਿੱਦਾਂ ਆਮ ਆਮ ਹੁਣ ਆਪਾਂ ਕਹਿ ਦਈਏ ਵੀ ਆਪਣੇ ਹਾਲੇ ਹੁਣ ਕੀ ਆਇਆ, ਜਿਹੜਾ ਥੋੜ੍ਹਾ ਟਾਈਮ ਹੀ ਹੋਇਆ ਸੀਵਰੇਜ ਸਿਸਟਮ ਜਿਹੜਾ ਪਾਉਣ ਲੱਗਿਆ, ਤੇ ਕਿਲ੍ਹੇ ਦੇ ਵਿੱਚ ਬਹੁਤ ਪਹਿਲਾਂ ਦਾ ਸੀਵਰੇਜ ਸਿਸਟਮ ਪਿਆ ਹੋਇਆ, ਤੇ ਇਹਦੇ ਵਿੱਚ ਕਈ ਸੁਰੰਗਾਂ ਵੀ ਬਣੀਆਂ ਹੋਈਆਂ। ਕਈ ਸੁਰੰਗਾਂ ਦੇ ਜਾਣਕਾਰੀ ਅਨੁਸਾਰ ਪਤਾ ਲੱਗਿਆ ਵੀ ਕਈ ਤਰ੍ਹਾਂ ਦੀਆਂ ਸੁਰੰਗਾਂ ਨੇ ਜਿਹੜੀਆਂ ਬੰਦ ਕਰ ਦਿੱਤੀਆਂ, ਤੇ ਪਰ ਕਿਸੇ ਟਾਈਮ ਉਹਨਾਂ ਰਾਹੀਂ ਆਵਾਜਾਈ ਹੁੰਦੀ ਸੀ। ਸੋ ਇਹ ਜਿਹੜਾ ਕਿਲ੍ਹਾ ਹੈ, ਕਿਲ੍ਹੇ ਦਾ ਜਿਹੜਾ ਮੇਨ ਐਂਟਰੀ ਗੇਟ ਆ, ਜਿੱਥੋਂ ਦੇ ਤੁਸੀਂ ਅੰਦਰ ਪ੍ਰਵੇਸ਼ ਕਰ ਸਕਦੇ ਆ, ਇਹ ਉਹ ਕਿਲ੍ਹੇ ਦਾ ਜਿਹੜਾ ਪੁਰਾਣਾ ਗੇਟ ਆ। ਗੇਟ ਵੀ ਤੁਹਾਨੂੰ ਦਿਖਾਉਣੇ ਆ ਕਿ ਉਹ ਗੇਟ ਜਿਹੜੇ ਉਹ ਆਮ ਗੇਟ ਨਹੀਂ ਹੈ, ਕਿਲ੍ਹੇ ਦੇ ਗੇਟ ਹੋਣਗੇ ਕਿਉਂ ਖਾਸ ਹੀ ਹੋਣਗੇ, ਤੇ ਇਹ ਉਹ ਕਿਲ੍ਹੇ ਦੇ ਗੇਟ ਨੇ ਜਿਹੜੇ ਪੁਰਾਣੇ ਜਿਹੜੇ ਗੇਟ ਇੱਥੇ ਬਣੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਜਿਹੜੀ ਮਜ਼ਬੂਤੀ ਦੇ ਨਾਲ ਹੈ ਇਹ ਗੇਟ ਬਣੇ ਹੋਏ ਆ, ਤੇ ਉਚਾਈ ਤੁਸੀਂ ਦੇਖ ਸਕਦੇ ਹੋ ਕਿ ਗੇਟਾਂ ਦੀ ਜਿਹੜੀ ਉਚਾਈ ਕਿੱਥੋਂ ਤੱਕ ਹੈ ਤੇ ਕਿੰਨੀ ਮਜ਼ਬੂਤੀ ਦੇ ਨਾਲ ਜਿਹੜੇ ਗੇਟ ਬਣੇ ਆ। ਲੋਹੇ ਦੀਆਂ ਜਿਹੜੀਆਂ ਇੱਕ ਨੁਕੀਲੀਆਂ ਜਿਹੜੀਆਂ ਇਹਨਾਂ ਦੇ ਉੱਪਰ ਉਹ ਕਿੱਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ, ਤੇ ਕਿਸੇ ਟਾਈਮ ਜਿਹੜੇ ਇਹ ਗੇਟ ਹੈ ਪੂਰੀ ਮਜ਼ਬੂਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਬਣਾਏ ਗਏ ਸੀ। ਤੇ ਨਾਲ ਹੀ ਤੁਹਾਨੂੰ ਦਿਖਾ ਦਿੰਦੇ ਹਾਂ ਇੱਧਰਲੇ ਪਾਸੇ ਇਹ ਜਿਹੜੀ ਕਿਲ੍ਹੇ ਦੀ ਮੇਨ ਐਂਟਰੀ ਆ, ਇੱਕ ਜੇਲ੍ਹ ਜਿਹੜੀ ਬਣੀ ਹੋਈ ਹੈ ਇੱਥੇ ਕਿਲ੍ਹੇ ਦੇ ਵਿੱਚ, ਇੱਕ ਜੇਲ੍ਹ ਵੀ ਸੀ ਜਿਸ ਵਿੱਚ ਕੈਦੀਆਂ ਨੂੰ ਜਿਹੜਾ ਉਹ ਰੱਖਿਆ ਜਾਂਦਾ ਸੀ। ਤੇ ਅੰਦਰ ਜਾ ਕੇ ਵੀ ਤੁਹਾਨੂੰ ਅਸੀਂ ਦਿਖਾਉਣੇ ਆ ਕਿ ਕਿਸ ਤਰ੍ਹਾਂ ਦੀ ਜਿਹੜੀ ਜੇਲ੍ਹ ਹੁੰਦੀ ਸੀ, ਪੁਰਾਣੇ ਸਮਿਆਂ ਦੀ ਜਿਹੜੀ ਜੇਲ੍ਹ ਸੀ ਉਹ ਕਿਸ ਤਰ੍ਹਾਂ ਦੀ ਦਿਖਦੀ ਸੀਗੀ। ਤੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈ, ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਅੰਦਰ ਲਿਜਾ ਕੇ ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਅਸੀਂ ਕਰਦੇ ਹਾਂ। ਇੱਧਰ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ। ਇੱਧਰ ਨਾ ਪੁਰਾਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਤੇ ਉੱਪਰ ਚੜ੍ਹਾਈ ਕਾਫੀ ਹੈ, ਤੇ ਤੁਹਾਨੂੰ ਲੈ ਕੇ ਚੱਲਦੇ। ਪੁਰਾਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਤੇ ਸ਼ਿਫਟ ਕੀਤਾ ਗਿਆ, ਹੁਣ ਉੱਧਰ ਨਵਾਂ ਗੁਰਦੁਆਰਾ ਸਾਹਿਬ ਬਣਿਆ, ਤੇ ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਆ ਉਹ ਇੱਥੇ ਬਣਿਆ ਹੋਇਆ। ਉੱਪਰ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਣੇ ਆ ਕਿ ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਦੇਖੋ ਉਹਦੀ ਕਿੱਦਾਂ ਦੀ ਆ। ਤੇ ਹੋਰ ਵੀ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜ਼ਿਆਦਾ ਇੱਥੇ ਕਿਉਂਕਿ ਸਿਕਿਉਰਿਟੀ ਬਹੁਤ ਟਾਈਟ ਹੈ।
ਸਿਕਿਉਰਿਟੀ ਦਾ ਰੀਜ਼ਨ ਹੈ ਇੱਕ, ਨਹੀਂ ਤਾਂ ਤੁਹਾਨੂੰ ਕੱਲੀ ਕੱਲੀ ਜਿਹੜੀ ਚੀਜ਼ ਅਸੀਂ ਦਿਖਾਉਂਦੇ ਬਰੀਕੀ ਦੇ ਨਾਲ, ਪਰ ਸਿਕਿਉਰਿਟੀ ਦਾ ਰੀਜ਼ਨ ਹੈ, ਉਹਦੇ ਕਰਕੇ ਇਸ ਨੂੰ ਮੋਟੀਆਂ-ਮੋਟੀਆਂ ਚੀਜ਼ਾਂ ਹੀ ਦਿਖਾ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਬਣਿਆ ਹੋਇਆ। ਕਿਲ੍ਹੇ ਦੀਆਂ ਦੀਵਾਰਾਂ ਦੀ ਗੱਲ ਕਰ ਲਈਏ, ਜਿਹੜੀਆਂ ਕਿਲ੍ਹੇ ਦੀਆਂ ਦੀਵਾਰਾਂ ਨੇ ਬੜੀ ਮਜ਼ਬੂਤੀ ਦੇ ਨਾਲ ਕਿਸੇ ਟਾਈਮ ਇਹ ਬਣਾਈਆਂ ਗਈਆਂ ਸੀ। ਹਰ ਇੱਕ ਚੀਜ਼ ਨੂੰ ਜਿਹੜਾ ਬਖੂਬੀ ਧਿਆਨ ਦੇ ਵਿੱਚ ਉਹ ਰੱਖਿਆ ਗਿਆ। ਇਹ ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਬਣਿਆ ਹੋਇਆ ਹੈਗਾ, ਇਹ ਬਹੁਤ ਪੁਰਾਣਾ ਜਿਹੜਾ ਬਣਿਆ ਹੋਇਆ। ਹੁਣ ਨਵਾਂ ਗੁਰਦੁਆਰਾ ਸਾਹਿਬ ਵੀ ਇੱਥੇ ਬਣਿਆ। ਇਹ ਸਭ ਤੋਂ ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਉਹ ਕਿਲ੍ਹੇ ਦੇ ਵਿੱਚ ਮੌਜੂਦ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੂਬਸੂਰਤੀ ਨਾਲ ਜਿਹੜਾ ਡਿਜ਼ਾਈਨ ਕੀਤਾ ਗਿਆ, ਕਿਉਂਕਿ ਪੁਰਾਣੇ ਸਮਿਆਂ ਦੀ ਗੱਲ ਕਰ ਲਈਏ ਤਾਂ ਪੁਰਾਣੇ ਸਮਿਆਂ ਵਿੱਚ ਇੰਜੀਨੀਅਰਿੰਗ ਜਿੰਨੀ ਹੁਣ ਟੈਕਨੋਲੋਜੀ ਇੰਨੀ ਨਹੀਂ ਹੁੰਦੀ ਸੀ, ਪਰ ਫਿਰ ਵੀ ਬਹੁਤ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਰੀਆਂ ਚੀਜ਼ਾਂ ਨੂੰ ਬਣਾਇਆ ਗਿਆ। ਇਹ ਕਿਲ੍ਹੇ ਦੇ ਵਿੱਚ ਨਾ ਵੱਖ-ਵੱਖ ਥਾਵਾਂ 'ਤੇ ਪੌੜੀਆਂ ਬਣੀਆਂ ਹੋਈਆਂ ਉੱਪਰ, ਕਿਉਂਕਿ ਹਾਈਟ 'ਤੇ ਬਹੁਤ ਬਣਿਆ ਵਾ ਕਿਲ੍ਹਾ, ਤਾਂ ਜੋ ਨਾ ਨਜ਼ਰ ਰੱਖੀ ਜਾ ਸਕੇ ਸਾਰੇ ਪਾਸੇ। ਅਤੇ ਉੱਪਰ ਉੱਥੇ ਬੋਰਡ ਵੀ ਲੱਗਿਆ, ਉੱਪਰ ਜਾਣਾ ਮਨ੍ਹਾ ਹੈਗਾ, ਅਤੇ ਨਹੀਂ ਤੁਹਾਨੂੰ ਹੋਰ ਵੀ ਦਿਖਾਉਂਦੇ। ਉਹ ਜਿਹੜੀ ਆਸੇ ਪਾਸੇ ਤੁਸੀਂ ਇੱਕ ਬਿਲਡਿੰਗ ਦੇਖ ਰਹੇ ਹੋ ਨਾ, ਜਿਹੜੀਆਂ ਦੀਵਾਰਾਂ ਉਹਨਾਂ ਦੇ ਅੰਦਰ ਬਣੀਆਂ ਹੋਈਆਂ ਨੇ ਬਿਲਡਿੰਗਾਂ, ਹੈ ਨਾ। ਅਤੇ ਥੋੜ੍ਹਾ ਬਹੁਤਾ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਬੋਰਡ ਲੱਗਿਆ ਕਿਉਂਕਿ ਨਾ ਪਬਲਿਕ ਇੱਥੇ ਬਹੁਤ ਆਉਂਦੀ ਹੈ ਅਤੇ ਕੋਈ ਨੁਕਸਾਨ ਕਰ ਦਿੰਦੇ ਆ ਉਹ। ਇਹ ਸਾਰੀਆਂ ਪੁਰਾਣੀਆਂ ਚੀਜ਼ਾਂ ਨੇ। ਇੱਕ ਤੁਹਾਨੂੰ ਹੋਰ ਦੱਸ ਦਿੰਦੇ ਕਿ ਕਿਲ੍ਹੇ ਦੇ ਵਿੱਚ ਨਾ ਜਿਹੜਾ ਸੀਵਰੇਜ ਸਿਸਟਮ ਪਹਿਲਾਂ ਤੋਂ ਪਾਇਆ ਹੋਇਆ, ਜਿੱਦਾਂ ਆਮ ਆਮ ਹੁਣ ਆਪਾਂ ਕਹਿ ਦਈਏ ਵੀ ਆਪਣੇ ਹਾਲੇ ਹੁਣ ਕੀ ਆਇਆ, ਜਿਹੜਾ ਥੋੜ੍ਹਾ ਟਾਈਮ ਹੀ ਹੋਇਆ ਸੀਵਰੇਜ ਸਿਸਟਮ ਜਿਹੜਾ ਪਾਉਣ ਲੱਗੇ ਆ, ਅਤੇ ਕਿਲ੍ਹੇ ਦੇ ਵਿੱਚ ਬਹੁਤ ਪਹਿਲਾਂ ਦਾ ਸੀਵਰੇਜ ਸਿਸਟਮ ਪਿਆ ਹੋਇਆ। ਅਤੇ ਇਹਦੇ ਵਿੱਚ ਕਈ ਸੁਰੰਗਾਂ ਵੀ ਬਣੀਆਂ ਹੋਈਆਂ। ਕਈ ਸੁਰੰਗਾਂ ਦੇ ਜਾਣਕਾਰੀ ਅਨੁਸਾਰ ਪਤਾ ਲੱਗਿਆ ਵੀ ਕਈ ਤਰ੍ਹਾਂ ਦੀਆਂ ਸੁਰੰਗਾਂ ਨੇ ਜਿਹੜੀਆਂ ਬੰਦ ਕਰ ਦਿੱਤੀਆਂ, ਅਤੇ ਪਰ ਕਿਸੇ ਟਾਈਮ ਉਹਨਾਂ ਰਾਹੀਂ ਆਵਾਜਾਈ ਹੁੰਦੀ ਸੀ। ਤੁਸੀਂ ਵੀ ਇੱਕ ਵਾਰ ਟਾਈਮ ਕੱਢ ਕੇ ਜ਼ਰੂਰ ਦੇਖਿਓ ਕਿਲ੍ਹੇ ਨੂੰ, ਕਿਉਂਕਿ ਇਹ ਇਤਿਹਾਸ ਹੈ ਇਹ ਪੰਜਾਬ ਦਾ, ਹੈ ਨਾ। ਪੰਜਾਬ ਦੀ ਗੱਲ ਕਰ ਲਈਏ, ਇਹ ਪੰਜਾਬ ਦਾ ਇਤਿਹਾਸ ਹੈ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਸ਼ਾਇਦ ਕਦੇ ਨਹੀਂ ਦੇਖੀਆਂ ਹੋਣੀਆਂ। ਬਠਿੰਡੇ ਕਿਲ੍ਹੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਤੁਹਾਡੇ ਸਿੱਖਣ ਦੇਖਣ ਵਾਲੀਆਂ, ਤੁਸੀਂ ਆ ਕੇ ਜਿਹੜਾ ਦੇਖ ਸਕਦੇ ਆ। ਇਹ ਇੱਕ ਅੰਦਰ ਜਾਣ ਵਾਸਤੇ ਇੱਕ ਹੋਰ ਰਸਤਾ ਕਿਲ੍ਹੇ 'ਤੇ ਅੰਦਰ ਜਿਹੜੇ ਕਮਰੇ ਬਣੇ ਉਹਨਾਂ 'ਚ ਜਾਣ ਲਈ ਇੱਕ ਇਹ ਰਸਤਾ ਜਿਹੜਾ ਬਣਾਇਆ ਗਿਆ ਹੈਗਾ, ਇਹ ਵੀ ਬੰਦ ਹੈ ਰਸਤਾ। ਅਤੇ ਉੱਪਰ ਜਾ ਕੇ ਥੋੜ੍ਹਾ ਦਿਖਾਵਾਂਗੇ ਜ਼ਰੂਰ, ਜਿੰਨਾ ਕੁ ਸਾਤੋਂ ਦਿਖਾਇਆ ਗਿਆ ਕਿ ਇਹਦੇ ਵਿੱਚ ਕੀ ਹੈ, ਕਿ ਕਮਰੇ ਜਿਹੜੇ ਅੰਦਰ ਬਣੇ ਵੇ ਆ ਨਾ, ਥੋੜ੍ਹੇ ਬਹੁਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਰੇ ਪਾਸੋਂ ਬੰਦ ਹੀ ਹੈ, ਲੋਕ ਹੀ ਹੈ, ਇਜਾਜ਼ਤ ਤੋਂ ਬਿਨਾਂ ਜਿਹੜੇ ਖੁੱਲ੍ਹਦੇ ਨਹੀਂ ਹੈ। ਜਦੋਂ ਕੋਈ ਇੱਥੇ ਫੰਕਸ਼ਨ ਹੁੰਦਾ, ਕੋਈ ਸਮਾਗਮ ਹੁੰਦਾ, ਜਦੋਂ ਕੋਈ ਮਿਨਿਸਟਰ ਵਗੈਰਾ ਆਉਂਦੇ ਨੇ ਤਾਂ ਉਦੋਂ ਖੋਲ੍ਹਿਆ ਜਾਂਦਾ, ਫਿਲਹਾਲ ਇਹ ਬੰਦ ਹੁੰਦੇ ਆ। ਤੁਸੀਂ ਵੀ ਜੇਕਰ ਦੇਖਣਾ ਨਾ ਤਾਂ ਬਾਹਰੋਂ ਬਾਹਰੋਂ ਤੁਸੀਂ ਦੇਖ ਸਕਦੇ ਹੋ।
ਇਹ ਇੱਕ ਖੂਹ ਬਣਿਆ ਹੋਇਆ, ਪੁਰਾਣਾ ਖੂਹ। ਇੱਥੇ ਕਿਲ੍ਹੇ ਦੇ ਅੰਦਰ ਇੱਕ ਖੂਹ ਬਣਿਆ ਪੁਰਾਣਾ, ਤੇ ਹੁਣ ਜਾਲ ਵਗੈਰਾ ਲਗਾ ਕੇ ਜਿਹੜਾ ਉਹ ਬੰਦ ਕੀਤਾ ਹੋਇਆ। ਉੱਪਰ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਖੂਹ ਪੁਰਾਣਾ ਬਣਿਆ ਹੋਇਆ ਤੇ ਇਹਦੇ ਅੰਦਰ ਇੱਕ ਡਿਉਢੀ ਤਰ੍ਹਾਂ ਬਣੀ ਹੋਈ ਆ ਇਹ। ਅੰਦਰ ਇਹਦੇ ਕਮਰੇ ਨੇ ਕਾਫੀ। ਹੁਣ ਤਾਂ ਜਿਹੜਾ ਲੋਕ ਲੱਗਿਆ ਹੋਇਆ ਤੇ ਪ੍ਰੋਪਰ ਇਹ ਦੇਖ ਸਕਦੇ ਹੋ ਕਿਲ੍ਹੇ ਦੇ ਅੰਦਰ ਜਿਹੜਾ ਜਾਣ ਦਾ ਰਸਤਾ, ਕਿਲ੍ਹੇ ਦੇ ਉੱਪਰ ਨੂੰ ਪੌੜੀਆਂ ਜਾਂਦੀਆਂ ਇੱਥੋਂ। ਤੇ ਉਹ ਪਰਲੀ ਸਾਈਡ ਛੋਟੇ ਛੋਟੇ ਜਿਹੜੇ ਉਹ ਬਣੇ ਹੋਏ ਆ ਦਰਵਾਜ਼ੇ, ਉਹਨਾਂ ਦੇ ਅੰਦਰ ਕਮਰੇ ਨੇ। ਤੇ ਇਹ ਉੱਪਰ ਜਾਣ ਲਈ ਰਸਤਾ ਬ- ਬਣਿਆ ਹੋਇਆ, ਇੱਥੋਂ ਦੀ ਉੱਪਰ ਜਾ ਸਕਦੇ ਆ, ਪਰ ਰਸਤਾ ਹੁਣ ਬੰਦ ਹੈ। ਤੇ ਇੱਕ ਖੂਹ ਬਣਿਆ ਹੋਇਆ ਇੱਥੇ, ਤੁਹਾਨੂੰ ਮੈਂ ਖੂਹ ਦਿਖਾਉਣਾ, ਪੁਰਾਣਾ ਖੂਹ। ਇਹ ਖੂਹ ਬਣਿਆ ਹੋਇਆ ਜਿਹੜਾ ਪੁਰਾਣਾ ਖੂਹ ਹੈ, ਇੱਥੇ ਪਾਣੀ ਦਾ ਜਿਹੜਾ ਪ੍ਰਬੰਧ ਸੀ ਉਹ ਤਾਂ ਖੂਹ ਦੇ ਦੁਆਰਾ ਜਿਹੜਾ ਉਹ ਕੀਤਾ ਜਾਂਦਾ ਸੀਗਾ, ਹਨਾ, ਖੂਹ ਤੋਂ ਪਾਣੀ ਭਰਿਆ ਜਾਂਦਾ ਸੀ। ਜੀ ਅੱਜ ਤੁਹਾਨੂੰ ਜਿਹੜਾ ਅਸੀਂ ਘੁਮਾਇਆ ਬਠਿੰਡੇ ਵਾਲਾ ਕਿਲ੍ਹਾ, ਜਿਹੜਾ ਬਹੁਤ ਮਸ਼ਹੂਰ ਕਿਲ੍ਹਾ ਤੇ ਪੁਰਾਣਾ ਜਿਹੜਾ ਕਿਲ੍ਹਾ ਗਾ, ਬਹੁਤ ਸਾਰੀਆਂ ਇੱਥੇ ਇਤਿਹਾਸਕ ਚੀਜ਼ਾਂ ਗੇ, ਜਿੱਦਾਂ ਫੌਜਾਂ ਜਿਹੜੀਆਂ ਉਹ ਜਦੋਂ ਜਾਂਦੀਆਂ ਸੀ ਤਾਂ ਇੱਥੇ ਠਹਿਰਾਵ ਉਹਨਾਂ ਵੱਲੋਂ ਕੀਤਾ ਜਾਂਦਾ ਸੀਗਾ, ਸਟੇ ਇੱਥੇ ਕੀਤੀ ਜਾਂਦੀ ਸੀ। ਇਹ ਕਿਲ੍ਹਾ ਜਿਹੜਾ ਬਹੁਤ ਇਤਿਹਾਸਕ ਕਿਲ੍ਹਾ ਤੇ ਬੜਾ ਜ਼ਬਰਦਸਤ, ਬਹੁਤ ਜ਼ਿਆਦਾ ਇੱਥੇ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ, ਅੰਦਰ ਗੁਰਦੁਆਰਾ ਸਾਹਿਬ ਵੀ ਜਿਹੜੇ ਬਣੇ ਹੋਏ ਆ। ਤੇ ਤੁਸੀਂ ਵੀ ਆ ਕੇ ਜਿਹੜਾ ਬਠਿੰਡੇ ਵਾਲਾ ਕਿਲ੍ਹਾ ਇਹ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਰਹੇ ਹੋ the city headlines, ਮੈਂ ਤੁਹਾਡਾ ਦੋਸਤ ਗਗਨ ਸਮਾਤ, ਨਾਲ ਕੈਮਰਾਮੈਨ ਪ੍ਰਿੰਸ ਕੁਮਾਰ।